ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਭਰਤਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ। ਇਹਨਾਂ ਵੀਰੋ ਪਹਿਲੀ ਵੀਡੀਓ ਬਣਾਉਣ ਲੱਗੇ ਜੀ, ਆਪਾਂ ਵਪਾਰ ਦਾ ਕੰਮ ਕਰਦੇ ਪਰ ਚੰਗੇ ਝੋਟੇ ਲੈ ਕੇ ਨੇ ਵੀਰ ਹੋਣੀ, ਤੇ ਅੱਜ ਵੀ ਨੇ ਕੋਈ ਛੇ ਸੱਤ ਲੱਖ ਰੁਪਏ ਝੋਟੇ ਸੇਲ ਆ। ਤੇ ਆਉਣ ਵੀਰ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਤਾਂ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤਾ ਬਹੁਤਾ ਜੀ ਘਰ ਆਉਣ ਦਾ।
ਚਲੋ ਵਪਾਰ ਕਰਦੇ ਜੀ?
ਹਾਂਜੀ, ਆਪਾਂ ਨੂੰ ਵੀਹ ਸਾਲ ਹੋ ਗਏ ਆ ਜੀ।
ਵਾਹਵਾ ਟਾਈਮ ਹੋ ਗਿਆ ਕਰਦੇ ਨੂੰ। ਅੱਛਾ ਵੀਹ ਸਾਲ।
ਡੈਡੀ ਕਰਦੇ ਆ ਪਹਿਲਾਂ ਤੋਂ, ਸ਼ੁਰੂ ਤੋਂ।
ਠੀਕ ਹੈ ਠੀਕ ਹੈ ਜੀ, ਠੀਕ ਹੈ।
ਹਾਂਜੀ, ਬਾਕੀ ਇਹ ਆ ਵੀ ਆਪਣਾ
ਚਲੋ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਾਲ ਆ ਜਿਹੜਾ ਸਾਫ ਸੁਥਰਾ ਹੋਊਗਾ, ਕੋਈ ਗੱਲ ਲਾਮਾ ਨਹੀਂ ਆਊਗਾ।
ਠੀਕ ਆ। ਹਾਂਜੀ ਹਾਂਜੀ,
ਜੋ ਵੀ ਤੁਰੇ ਆ ਮਾਲ ਸਾਫ ਹੀ ਲੈ ਕੇ ਤੁਰੀਦਾ।
ਚੰਗਾ ਮਾਲ ਹੀ ਲੈ ਕੇ ਆਉਣਾ ਮਾਲ।
ਹਾਂ, ਮਾੜਾ ਮਾਲ ਨਹੀਂ ਲਈਦਾ।
ਠੀਕ ਹੈ ਠੀਕ ਹੈ। ਬਾਹਰ ਵੀ ਜਾਂਦੇ ਕਿ ਨਹੀਂ ਜੀ ਫਿਰ?
ਬਾਹਰੋਂ ਵੀ ਲੈ ਆਈਦਾ, ਹਰਿਆਣੇ ਵੀ ਲੈ ਆਈਦਾ, ਇੱਥੋਂ ਪਿੰਡਾਂ ਥਾਵਾਂ ਤੋਂ ਵੀ ਫਿਰ ਕੇ ਲੈ ਲਈਦਾ।
ਹਰਿਆਣੇ ਜਾਂਦੇ ਆ ਫਿਰ। ਠੀਕ ਹੈ ਠੀਕ ਹੈ।
ਜ਼ਿਆਦਾ ਲੋਕਲ ਮਾਲ ਜ਼ਿਆਦਾ ਲੈਂਦੇ, ਕਿਉਂ ਬਾ ਉਧਰ ਦੀ ਮਹੀਂ ਦਾ ਮੁੱਲ ਨਹੀਂ ਇੱਧਰ ਆਣ ਕੇ ਭਰਦੇ ਛੇਤੀ।
ਲੋਕਲ ਬਾਲੀ ਖੇਤੀ ਕਰਦੇ। ਠੀਕ ਹੈ ਠੀਕ ਹੈ।
ਹਾਂਜੀ,
ਆ ਫਿਰ ਚਲੋ ਹੁੰਦਾ ਹੀ ਬਾਕੀ
ਮਾਲ ਰਲਿਆ ਮਿਲਿਆ ਹੀ ਆ ਸਾਡੇ ਕੋਲ।
ਮਾਲ ਹੁਣ ਉਧਰ ਦਾ ਵੀ ਹੈਗਾ ਤੇ ਇੱਧਰ ਦਾ ਵੀ ਹੈਗਾ।
ਰਲਵੇਂ ਮਿਲਵੇਂ ਮਤ। ਠੀਕ ਹੈ ਠੀਕ।
ਹਾਂਜੀ
ਗਾਈਆਂ ਕੋਈ ਲੈ ਕੇ ਨਾਲ ਹੈ ਜੀ?
ਗਾਈਆਂ ਬਹੁਤ ਜ਼ਿਆਦਾ ਵੇਚਦੇ ਰਹੇ ਆ, ਹੁਣ ਤੇ ਥੋੜ੍ਹੀਆਂ ਘੱਟ ਲੈਂਦੇ ਆ,
ਹਾਂਜੀ,
ਠੀਕ ਆ।
ਨਹੀਂ ਤਾਂ ਪਹਿਲਾਂ ਗਾਂ ਦਾ ਜ਼ਿਆਦਾ ਕੰਮ ਕਰਦੇ ਆ।
ਮਾਲ ਤੁਹਾਡਾ ਵਾਹਵਾ ਸੀ ਪਰ ਲੇਟ ਹੈ, ਮਤਲਬ ਕੋਈ ਸੇਲ ਹੋ ਗਿਆ ਤੁਹਾਡਾ?
ਹਾਂਜੀ,
ਮਾਲ ਦਾ ਵੀਰ ਜੀ ਸੇਲ ਤੇ ਛੇ ਸੱਤ ਹੋ ਗਈਆਂ ਜੀ। ਇਹ ਟਾਈਮ ਜਿਹੜੀਆਂ ਕੋਲ ਰਹਿ ਗਈਆਂ ਚਾਰ ਆ ਸੇਲ ਹੋਈਆਂ, ਸੇਲ ਹੋਈਆਂ ਚਾਰ ਆ, ਚਾਰ ਹੀ ਸੇਲ ਹੋਣ ਵਾਲੀਆਂ ਜੀ।
ਹਾਂਜੀ ਹਾਂਜੀ, ਚਾਰ ਹੀ ਆ। ਅੱਛਾ ਚਲੋ ਠੀਕ ਆ, ਕਰੀ ਸ਼ੁਰੂ ਜੀ।
ਹਾਂਜੀ, ਕਰੋ ਜੀ।
ਇੱਧਰ ਦੱਸੋ ਫਿਰ।
ਇਹ ਪਹਿਲਣ ਕੱਟੀ ਪਲੂਣ ਆ ਜੀ।
ਅੱਛਾ ਪਹਿਲਾ ਸੂਆ। ਠੀਕ ਆ।
ਹਾਂਜੀ, ਤੇ ਚੌਦਾਂ ਕਿਲੋ ਦੁੱਧ ਹੈ ਇਹਦੇ ਥੱਲੇ, ਤੇਰਾਂ ਦੀ ਗਰੰਟੀ ਹੋਊਗੀ, ਭਾਵੇਂ ਕੋਈ ਆਨਲਾਈਨ ਲੈ ਜੇ।
ਚੌਦਾਂ ਕਿਲੋ। ਠੀਕ ਆ।
ਹਾਂਜੀ,
ਲਓ ਜੀ ਲਓ ਜੀ, ਵੇਖੋ ਚੌਦਾਂ ਕਿਲੋ ਇਸ ਟਾਈਮ ਤੋਂ ਤਿਆਰ ਆ। ਤੇ ਵੇਖੋ ਪਹਿਲਾ ਸੂਆ। ਖੋਲੋ ਜੀ ਵੀਰ ਜੀ, ਖੋਲੋ। ਚਵਾ ਚੂ ਵਧੀਆ।
ਚਵਾ ਇੱਕ ਨੰਬਰ ਹੋਊਗਾ, ਭਾਵੇਂ ਨਿਗਾਹ ਜਾਂ ਨਿਆਣਾ ਬਹਿ ਕੇ ਚੋਲੇ।
ਆ ਜਾਓ। ਕੱਟੀ ਕੱਟਾ ਕੱਟਾ ਮਗਰ ਆ ਗਿਆ।
ਮਗਰ ਕੱਟਾ ਜੇ ਆਓ ਵਾਲਾ ਆਹ ਜੁੜਾ ਜੀ,
ਤੇ ਲੋ ਚੈੱਕ ਕਰੋ ਕਰਾ ਦੀ। ਆ ਵੇਖੋ ਸੋਹਣੀ ਝੋਟੀ ਆ। ਦੇਖੋ ਥਣ ਤੁਹਾਨੂੰ ਵਧੀਆ ਬਣਾ ਲੈਂਦੀ ਜੀ।
ਬਹੁਤ ਵਧੀਆ ਜੀ।
ਬਹੁਤ ਵਧੀਆ ਪਸ਼ੂ ਕੇ ਚਵਾ ਇਦਾਂ ਦਾ ਜਿੱਦਾਂ ਨਲਕਾ ਗੇੜੀ ਦਾ।
ਬਸ ਠੀਕ ਆ। ਆ ਜਾਓ ਆ ਜਾਓ ਵੀਰ ਜੀ, ਆ ਜਾਓ ਆ ਜਾਓ। ਲੋਹੀ ਆ ਗਈ ਝੋਟੀ ਹੈ ਨਾ ਥੋੜੀ ਜੀ।
ਹਾਂਜੀ
ਇਹ ਲੋਕਲ ਹੀ ਇੱਥੋਂ ਦੀ।
ਹਾਂਜੀ ਹਾਂਜੀ, ਪਰ ਮਾਲਵੇ ਵਾਲੀਆਂ ਨੂੰ ਪਰੇ ਕਰਦੀ ਆ ਚਵਾ ਚਵਾ।
ਬਸ ਠੀਕ ਆ। ਨਹੀਂ ਬਾਕੀ ਗੱਲ, ਗੱਲ ਸਹੀ ਹੈ ਬਾਈ ਜੀ, ਬਿਲਕੁਲ ਕੋਈ ਸ਼ੱਕ ਨਹੀਂ। ਦਿਖੀ ਜਾਂਦਾ ਜੀ, ਲੇਵੇ ਦੱਸੀ ਜਾਂਦਾ ਹੁੰਦਾ। ਹਾਂਜੀ ਵੀਰ ਜੀ ਫਿਰ ਮੁੱਲ ਜਾਇਜ਼ ਜੀ।
ਜੀ, ਮੁੱਲ ਕਰਨ ਨੂੰ ਤੇ ਜਾਇਜ਼ ਹੀ ਹੋਊਗਾ ਆਪਣਾ।
ਜਿਹੜੀ ਉਧਰ ਦੀ ਉਧਰ ਦੀ ਦੱਸ ਕੇ ਦਵਾਂਗੇ, ਜਿਹੜੀ ਇੱਧਰ ਦੀ ਹੋਊ ਇੱਧਰ ਦੀ।
ਹਾਂਜੀ
ਜਿਹੜੀ ਇੱਧਰ ਦੀ ਆ ਇੱਧਰ ਦੀ ਦੱਸਣੀ ਆ, ਜਿਹੜੀ ਉੱਧਰ ਦੀ ਆ ਉੱਧਰ ਦੀ ਦੱਸ ਕੇ ਦਵਾਂਗੇ।
ਬਿਲਕੁਲ ਸਹੀ ਸਹੀ ਗੱਲ ਹੈ ਜੀ।
ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀਏ, ਜਿਹੜੀ ਹਾਂ ਨਾ ਇੱਕ ਪੈਂਤੀ ਦੀ,
ਹਾਂਜੀ
ਬਾਕੀ ਤੁਸੀਂ ਦੱਸ ਦੇਣਾ ਮਾਨਤਾਨ।
ਮੈਂ ਹੁਣ ਕੀ ਦੱਸਾਂ, ਤੁਸੀਂ ਆਪ ਹੀ ਜਾਇਜ਼ ਕਰ ਦਿਓ। ਹੁਣ ਨਹੀਂ, ਤੁਸੀਂ ਆਪੇ ਹੀ ਦੱਸ ਦਿਓ।
ਨਹੀਂ, ਤੁਸੀਂ ਦੱਸ ਦਿਓ ਬਾਕੀ, ਦੱਸੋ ਫਿਰ।
ਆ ਜਾਓ ਅੱਗੇ ਬਾਈ ਜੀ, ਅੱਗੇ ਆਓ ਤੁਸੀਂ, ਅੱਗੇ ਆਓ, ਸਹੀ ਟਿਕਾਣੇ ਆ ਜਾਓ।
ਹਾਂਜੀ,
ਇੱਕੋ ਹੀ ਗੱਲ ਕਰ ਦਿਓ ਬਾਈ, ਤੂੰ ਘੱਟ ਦੇਣੀ ਨਹੀਂ ਗੀ, ਇਹ ਤੂੰ ਘੱਟ ਨਹੀਂ ਹੋਣੀ, ਛੋੜ ਹੀ ਕਰਨੀ ਬਸ, ਛੋੜ ਹੀ ਕਰ।
ਇੱਕ ਪੰਜੀ ਦੀ ਹਾਂ ਨਾ ਹੀ ਆ, ਇਹ ਤੋਂ ਇੱਕ ਰੁਪਈਆ ਵੀ ਨਹੀਂ ਵੱਧ ਘੱਟ। ਹਾਂਜੀ, ਛੋਟ ਹੋਊਗੀ।
ਚਲੋ ਬਸ ਠੀਕ ਆ, ਆ ਜਾਓ ਇੱਧਰ ਆ ਜਾਓ।
ਹਾਂਜੀ,
ਹੁਣ ਇਹ ਗੱਭਣ ਸੂਈ ਹੈ ਜੀ?
ਇਹ ਸੂਈ ਜੇ,
ਇਹ ਵੀ ਸੂਈ ਆ ਜੀ, ਆਹ ਬੱਚਾ ਇਹਦਾ,
ਅੱਛਾ
ਇਹ ਚਾਰ ਦਿਨ ਹੋਏ ਸੂਈ ਨੂੰ।
ਅੱਜ ਸੂਈ ਨੂੰ ਚੌਥਾ ਦਿਨ ਆ।
ਠੀਕ ਆ।
ਹਾਂਜੀ, ਤੇ ਗਿਆਰਾਂ ਬਾਰਾਂ ਕਿਲੋ ਗੋਲਾ ਤਿਆਰ ਆ ਇਹਦੇ ਕੋਲ।
ਗਿਆਰਾਂ ਬਾਰਾਂ ਕਿਲੋ ਬੋਲਾ ਤਿਆਰ ਹੈ ਜੀ। ਤੇ ਵੇਖੋ ਥਣ, ਥਣ ਦੀ ਕੁਆਲਿਟੀ ਵੇਖੋ ਫਿਰ। ਆ ਜਾਓ, ਲਿਆਓ ਕਰਾ ਦੀ ਵੱਡੀ ਝੋਟੀ ਪੂਰੀ। ਇਹ ਦੁੱਧ ਕਿੰਨਾ ਕਰੂ ਜੀ ਫਿਰ?
ਹਾਂਜੀ, ਇਹਦੇ ਥੱਲੇ ਦੁੱਧ ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਕੱਢਿਆ, ਐਰਕਾ ਵੱਧ ਕੱਢੂਗੀ, ਐਰਕਾ ਘੱਟ ਜੇ।
ਲਓ ਜੀ ਵੇਖੋ ਕਰਾ ਦੀ, ਇਹ ਵੀ ਲੋਕਲ ਹੀ ਆ।
ਹਾਂਜੀ, ਇਹ ਵੀ ਲੋਕਲ ਲਈ ਜੀ।
ਵਾਹ ਜੀ ਵਾਹ, ਵੱਡੀ ਝੋਟੀ ਹੈ ਜੀ, ਵੇਖੋ ਕਰਾ ਦੀ।
ਹਾਂਜੀ, ਦੁੱਧ ਸੋਲਾਂ ਜੇ ਸਤਾਰਾਂ ਜੇ ਇੱਥੇ ਕੱਢੂਗੀ ਐਰਕਾ ਦੁੱਧ।
ਹਾਂ ਚੱਲਣ ਦੋ। ਠੀਕ ਆ, ਬਸ ਠੀਕ ਆ ਜੀ, ਠੀਕ ਆ।
ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦਿੱਤਾ ਇਹਨੇ।
ਨਹੀਂ ਚੰਗੀ ਮੈਂ ਖੁੱਲੇ ਲੇਵੇ ਵਾਲੀ ਹੈ ਜੀ।
ਭਾਲਿਆ ਮੱਛੀ ਬਿਲਕੁਲ ਠੀਕ ਠਾਕ ਆ, ਸਾਫ਼ ਸੁਥਰੀ ਆ, ਚਵਾ
ਹਾਂਜੀ ਹਾਂ, ਕੱਟਾ ਹੀ ਇਹਦੇ ਮਗਰ ਵੀ,
ਇਹਦੇ ਮਗਰ ਵੀ ਕੱਟਾ ਜੀ।
ਕਟਾਈ।
ਇਹਦੇ ਮਗਰ ਵੀ ਕੱਟਾ ਹੀ ਹੈ। ਹਾਂਜੀ ਆ ਜਾਓ ਬਾਜੀ ਅੱਗੇ। ਹਾਂਜੀ
ਇਹਦਾ ਮੁੱਲ ਭਾਵੇਂ ਇੱਕ ਚਾਲੀ ਕਰੀਏ, ਇੱਕ ਪੈਂਤੀ ਕਰੀਏ, ਇੱਕ ਤੀਹ ਕਰੀਏ, ਇਹ ਵੀ ਇੱਕ ਪੰਜੀ ਦੀ ਦੇ ਦਾਂਗੇ।
ਹਾਂਜੀ ਹਾਂਜੀ, ਇੱਕ ਪੱਚੀ ਦੇਣੀ ਆ
ਬਾਕੀ ਕੋਈ ਫੋਨ ਕਰੇ, ਤੁਹਾਡਾ ਮਾਨਦਾਨ ਪਹਿਲੀ ਵੀਡੀਓ ਦਾ ਬਹੁਤ ਜ਼ਿਆਦਾ ਕਰਾਂਗੇ।
ਇੱਕ ਪੰਜੀ ਦੀ ਹਾਂ ਨਾ ਹੀ ਹੋਣੀ ਹੈ,
ਪੂਰਾ, ਹੁਣੇ ਕਰ ਦੋ ਫਿਰ।
ਤੁਹਾਡਾ ਮਾਨਦਾਨ ਹੀ ਇੱਕ ਵੀਹ ਦੀ ਹੋ ਜੂਗੀ।
ਇੱਕ ਵੀਹ ਦੀ।
ਇੱਕ ਵੀਹ ਦੀ।
ਹਾਂਜੀ,
ਚਲੋ ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ।
ਹਾਂਜੀ, ਇਹ ਵੀ ਇੱਕ ਤੁਹਾਡਾ ਮਾਣ ਹੀ ਆ। ਬਾਕੀ ਇਹ ਆ ਦੂਜੇ ਸੂਏ ਹੀ ਆ ਇਹ ਝੋਟੀ, ਇਹ ਉਧਰੋਂ ਆਂਦੀ ਅਸੀਂ ਪਹਿਲੋਂ, ਤੇ ਐਰਕਾਂ ਡਿਸਾਈਡ ਕੀਤਾ ਵੀ ਸੇਲ ਕਰ ਦੇਣੀ ਆ।
ਅੱਛਾ ਠੀਕ ਆ। ਗੱਭਣਾ, ਇਹ ਗੱਭਣਾ?
ਨਹੀਂ, ਇਹ ਵੀ ਸੂਈ ਆ।
ਇਹ ਵੀ ਸੂਈ ਹੈ।
ਅੱਛਾ ਸੂਈ ਆ
ਹਾਂਜੀ, ਇਹ ਇੱਕ ਮਹੀਨੇ ਦੀ ਸੂਈ ਆ,
ਅਜੇ ਇੱਕ ਮਹੀਨੇ। ਠੀਕ ਆ।
ਇਹਦੇ ਥੱਲੇ ਦੁੱਧ ਵੀਹ ਕਿਲੋ ਹੋਊ, ਪਰ ਅਠਾਰਾਂ ਕਿਲੋ ਦੀ ਅਸੀਂ ਗਰੰਟੀ ਦਵਾਂਗੇ ਇਹਦੇ ਥੱਲੇ।
ਇੱਕ ਮਹੀਨੇ ਦੀ ਸੂਈ ਆ, ਜਿਹੜੀ ਗਰੰਟੀ ਦੇਣੀ ਆ।
ਅਠਾਰਾਂ ਕਿਲੋ ਦੀ।
ਕੱਢ ਕੇ ਬਾਹਰ ਦਿਖਾ।
ਖੋਲੋ ਖੋਲੋ ਜੀ, ਖੋਲੋ। ਅਠਾਰਾਂ ਕਿਲੋ ਫੁੱਲ ਗਰੰਟੀ ਜੀ।
ਹਾਂਜੀ,
ਉਹ ਭਾਵੇਂ ਕੋਈ ਧਾਰ ਵੀ ਨਾ ਮਾਰੇ, ਭਾਵੇਂ ਚਾਰ ਡੰਗ ਚੋ ਕੇ ਲੈ ਜੇ, ਉਹ ਵੀ ਨਹੀਂ ਸਾਨੂੰ ਕੋਈ ਟੈਨਸ਼ਨ।
ਲਓ ਜੀ ਚੈੱਕ ਕਰੋ ਕਰਾ ਦੀ।
ਇਹਦਾ ਸੂਆ ਇੱਕ ਅਸੀਂ ਪੀਤਾ ਵਾ, ਪਹਿਲੇ ਸੂਏ ਆਂਦੀ ਚੌਗੀ ਆਂਦੀ ਸੀ ਝੋਟੀ, ਯਾਰ ਤਾਂ ਹੁਣ ਦੂਜੇ ਸੂਏ ਆ।
ਹਾਂਜੀ ਲਓ ਜੀ, ਵਾਹ ਚੰਗੀ ਮੈਂ, ਵੱਡੀ ਮੈਂ ਜੀ।
ਦੁੱਧ ਅਠਾਰਾਂ ਲੀਟਰ ਲੀਟਰ ਨਾਲ ਮਿਣ ਕੇ ਦਵਾਂਗੇ।
ਅੱਛਾ
ਅਠਾਰਾਂ ਦਾ ਉੱਨੀ ਹੋ ਜਾਊਗਾ, ਸਤਾਰਾਂ ਨਹੀਂ ਹੋਊਗਾ।
ਠੀਕ ਆ।
ਬਾਕੀ ਬਾਈ ਜੀ ਵੇਖੋ ਪਤਲੀ ਚਮੜੀ ਦੀ ਆ,
ਹਾਂ ਨਹੀਂ ਮੈਂ ਚੰਗੀ ਹੈ ਜੀ।
ਉਧਰ ਦੀ ਕੱਟੀ ਹੈ, ਇੱਧਰ ਦੀ ਨਹੀਂ ਇਹ,
ਬੱਚਾ ਮਗਰ ਕੀ ਆ ਗਿਆ?
ਬੱਚਾ ਮਗਰ ਕੱਟੀ ਆ ਜੀ।
ਮਗਰ ਕੱਟੀ ਜੇ ਇਹਦੇ।
ਕੱਟੀ ਆ ਗਈ ਮਗਰ ਹੈ।
ਹਾਂਜੀ,
ਚੁਆਈ ਚੁਈ ਦੀ ਵੀ ਪੂਰੀ ਸਿਰਾਈ।
ਮੈਂ ਚੁਆਈ ਇਦਾਂ ਹੋਊਗਾ ਵੀ ਜਿੱਦਾਂ ਵਧੀਆ ਚਵਾ ਹੋਊਗਾ ਇੱਕ ਨੰਬਰ ਦਾ।
ਵੀਰ ਜੀ ਭੂਰ ਛੱਟੇ ਵਾਲਾ ਮਾਲ ਨਹੀਂ ਲੈਂਦੇ ਇਹ।
ਠੀਕ ਆ, ਠੀਕ ਆ, ਠੀਕ ਆ। ਆ ਜਾਓ।
ਇਹ
ਹਾਂਜੀ
ਇਹਦਾ ਮੁੱਲ ਕਰਨੇ ਇੱਕ ਸੱਤਰ ਤੇ ਡੇਢ ਦੀ ਹਾਂ ਨਾ ਹੀ ਹੋਣੀ ਆ, ਜਿਹੜਾ ਦੇ ਹੀ ਦੇਣੀ ਆ।
ਹਾਂਜੀ।
ਬਾਕੀ ਹੋਰ ਮਾਣ ਹੋ ਜੂ ਮੌਕੇ।
ਕਿੰਨਾ ਜੀ?
ਪੰਜ ਹਜ਼ਾਰ ਰੁਪਇਆ ਮਾਨ ਤੁਹਾਡਾ ਹੋਊ।
ਇੱਕ ਪੰਤਾਲੀ ਦੀ।
ਹਾਂਜੀ, ਕੋਈ ਚੋ ਕੇ ਲੈ ਜੇ, ਕੋਈ ਟੈਨਸ਼ਨ ਨਹੀਂ ਇਹਦੀ, ਖੁੱਲੀ ਛੁੱਟੀ ਆ।
ਠੀਕ ਠੀਕ ਆ। ਬੱਚਾ ਇਹਦਾ ਕਿੱਥੇ ਆ?
ਜਦੋਂ ਬੱਚਾ ਇਹਦਾ ਉਧਰ ਏ।
ਚਲੋ ਬਾ ਉਹਦੇ ਬੈਠਾ, ਵੇਖੀਏ ਮਾੜਾ ਜਿਹਾ ਬੱਚਾ।
ਹਾਂਜੀ, ਉਧਰ ਬੈਠਾ ਹੈ ਬੱਚਾ। ਏ ਬਾਈ ਜੀ, ਪੂਰਾ ਇਹਨੂੰ ਅਗਲੇ ਥਣ ਦੁੱਧ ਦੇ ਛੱਡੀ ਦੇ ਆ। ਆਹ ਇਹ ਕੱਟੀ ਹੈ ਜੀ, ਆਹ ਦੇਈਦੀ ਆ, ਉਧਰ ਘਰ ਆ ਇਹ ਮਾਲ।
ਅੱਛਾ ਅੱਛਾ, ਆ ਬੱਚਾ ਕੱਟੀ ਨਾ ਜੀ?
ਹਾਂਜੀ, ਇਹ ਕੱਟੀ ਆ ਜੀ, ਇਹ ਐਮ ਉਨੱਤੀ ਦੀ ਆ।
ਕੱਟੀ ਆ। ਚਲੋ ਵੱਧ ਵੀ ਹੋ ਸਕਦਾ ਕਿ ਨਹੀਂ?
ਨਹੀਂ ਨਹੀਂ ਜੀ, ਪੂਰਾ ਮਹੀਨੇ ਦਾ ਹੈ।
ਹਾਂਜੀ, ਮਹੀਨੇ ਦਾ ਦੁੱਧ ਬਾਹਲਾ ਪੀਂਦਾ ਆ। ਆ ਜਾਓ ਫਿਰ,
ਹਾਂਜੀ,
ਆ ਵੀ ਕੱਟੀ ਹੋਈ।
ਇਹ
ਇਹਨੂੰ ਇੱਕ ਮਹੀਨਾ ਹੋ ਗਿਆ ਜੇ ਗੱਭਣ ਹੋਈ ਨੂੰ,
ਇਹਨੂੰ ਇੱਕ ਮਹੀਨਾ ਹੋ ਗਿਆ ਗੱਭਣ ਹੋਈ ਨੂੰ, ਆਪਾਂ ਫੰਡਰ ਕਰਕੇ ਦੇਣੀ ਆ।
ਆਪਾਂ ਖਾਲੀ ਕਹਿ ਕੇ ਦੇਣੀ ਆ। ਬਾ ਆ ਜਾਓ।
ਪਰ ਬ- ਬਣੀ ਹੈ ਗਰੰਟੀ ਵਾਲੀ ਗੱਲ ਆ, ਪਰ ਹੁਣ ਮੇਰੀ ਚੈੱਕ ਨਹੀਂ ਨਾ ਉਹਨਾਂ ਚਿਰ ਕਿੱਦਾਂ ਮੈਂ।
ਬਣੀ ਆਪਣੇ ਬੜਾ ਮਾਲੀ ਕੋਲ ਆ।
ਬਿਲਕੁਲ ਜੀ, ਬਿਲਕੁਲ। ਨਹੀਂ ਆ, ਪਰ ਮਹੀਨੇ ਦੇ ਬਾਜੀ ਕੋਈ ਗਰੰਟੀ ਨਹੀਂ ਹੁੰਦੀ।
ਹਾਂਜੀ, ਮਹੀਨੇ ਦੀ ਚੈੱਕ ਨਹੀਂ ਨਾ ਹੋ ਸਕਦੀ।
ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ
ਲਓ ਜੀ, ਵੇਖੋ ਕਰਾਂ ਦੀ ਦੰਦਾਂ ਵਿੱਚ ਹੋਊ ਝੋਟੀ।
ਹਾਂਜੀ ਹਾਂਜੀ ਚੌਕ ਮੇਰਾ ਖਿਆਲ ਦੋਂਦੀ ਆ, ਚੌਕ ਦਾ ਦੰਦ ਇੱਕ ਭੰਨਿਆ ਵਾ।
ਆ ਜਾਓ, ਆ ਜਾਓ, ਇੱਕ ਮਿੰਟ ਖੜੋ, ਇੱਕ ਮਿੰਟ ਖੜੋ।
ਇਹ ਖਲੋ ਜਾ, ਖਲੋ ਜਾ।
ਚਲੋ, ਲਾਸਟ ਪੀਸ ਹੀ ਆ,
ਹਾਂਜੀ, ਇੱਕ ਉਹ ਗਾਂ ਜੇ, ਗਾਂ ਉਹ ਹੋਈ ਤੇ ਸੇਲ ਆ,
ਲਾਸਟ ਪੀਸ ਹੀ ਆ। ਇਹਦੀ ਫਿਰ ਕੀਮਤ ਭਾਜੀ?
ਇਹ ਗਾਂ ਵੇਗੀ ਜੇ, ਉਹ ਆਂਦਾ ਸੀ ਮੁੱਲ ਨਾ ਨੰਗਾ ਕਰਿਓ।
ਨਹੀਂ ਨਹੀਂ, ਉਹਦੀ ਝੋਟੀ ਦੀ, ਝੋਟੀ ਦੀ ਕੀਮਤ।
ਹਾਂਜੀ, ਝੋਟੀ ਦੀ ਕੀਮਤ ਪੈਂਤੀ ਹਜ਼ਾਰ ਦੀ ਹਾਂ ਨਾ ਹੋ ਜੂ।
ਅੱਛਾ,
ਹਾਂਜੀ, ਬਾਕੀ ਮਾਨਤਾਨ ਹੋ ਜੂਗਾ।
ਆ ਜਾਓ, ਅੰਦਰ ਹੀ ਆ ਜਾਓ। ਬਾਈ ਜਣੇ ਪੈਂਤੀ ਹਜ਼ਾਰ ਦੇ ਕਹਿੰਦੇ ਆ, ਤੁਸੀਂ ਦੱਸ ਦਿਓ। ਲਾਸਟ ਪੀਸ ਹੀ ਆ।
ਹੋਰ ਤਿੰਨ ਹਜ਼ਾਰ ਰੁਪਇਆ ਮਾਨਤਾਨ ਕਰ ਦਾਂਗੇ, ਹੋਰ ਤਿੰਨ ਹਜ਼ਾਰ ਰੁਪਇਆ ਮਾਨਤਾਨ ਕਰ ਦਾਂਗੇ, ਦੇ ਦਾਂਗੇ,
ਹੈ ਤੀਹ ਦੀ ਜਾਣ ਦੋ, ਹਜ਼ਾਰ ਹੋਰ ਜਾਣ ਦੋ, ਉਨੱਤੀ ਦੀ ਜਾਣ ਦੋ। ਆ ਜਾਓ।
ਦੇ
ਚਲੋ ਠੀਕ ਹੈ,
ਚਲੋ, ਬਸ ਆਹੀ ਹੈ ਜੀ।
ਦਾਂਗੇ ਯਾਰ, ਬਸ ਇਹੀ ਆ ਜੀ।
ਦੇਖੋ ਜੀ, ਆਹ ਪਸ਼ੂ ਪਾਈਏ ਪਰ ਚੁਆਈ ਕਰਕੇ ਚੈੱਕ ਕਰਕੇ, ਹਨਾ ਭਾਈ ਜੀ?
ਤਸੱਲੀ ਕਰਕੇ ਖੜੇ ਕੋਈ, ਪੂਰੀ
ਪੂਰੀ ਪੂਰੀ ਜੀ ਤਸੱਲੀ ਪੂਰੀ
ਹਾਂਜੀ
ਤਸੱਲੀ,
ਕਰਕੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਪੂਰੀ ਤਸੱਲੀ ਕਰਕੇ ਖੜੇ।
ਆਪਣੇ ਕੋਲ ਕੋਈ ਦੋ ਡਾਂਗਾ ਜੇ, ਤਿੰਨ ਡਾਂਗਾ ਜੇ, ਕੋਈ ਟੈਨਸ਼ਨ ਨਹੀਂ ਆਪਣੇ, ਭਾਵੇਂ ਦੋ ਦਿਨ ਚਵਾਈ ਕਰਦੇ ਰਹਿਣ, ਕੋਈ ਟੈਨਸ਼ਨ ਨਹੀਂ।
ਠੀਕ ਆ। ਚਲੋ ਚਲੋ ਚਲੋ, ਬੋਲੋ ਫਿਰ ਨੰਬਰ ਜੀ।
ਹਾਂਜੀ, ਆਪਣਾ ਜੀ ਨਾਂ ਹੈਗਾ ਦਮਨਦੀਪ ਸਿੰਘ, ਪਿੰਡ ਭਾਰਤਵਾਲ, ਜ਼ਿਲ੍ਹਾ ਗੁਰਦਾਸਪੁਰ, ਤੇ ਨੰਬਰ ਹੈਗਾ ਜੀ ਸਤਾਨਵੇਂ ਸੱਤ ਪਚਾਨਵੇਂ ਅਠੱਤੀ ਪੰਜ ਗਿਆਰਾਂ, ਸਤਾਨਵੇਂ ਸੱਤ ਪਚਾਨਵੇਂ ਅਠੱਤੀ ਪੰਜ ਗਿਆਰਾਂ।
ਹਾਂਜੀ ਹਾਂਜੀ, ਇੱਕ ਵਾਰ ਫਿਰ ਬੋਲੋ। ਚਲੋ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।